7 ਤਰੀਕ ਨੂੰ ਜੀ ਫਿਲਮ ਰਿਲੀਜ਼ ਹੋ ਰਹੀ ਹੈ ਬੜਾ ਕਰਾਰਾ ਪੂਤਨਾ ਔਰ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ ਲੋਕਾਂ ਨੇ ਬਹੁਤ ਪਿਆਰ ਦਿੱਤਾ ਗਾਣੇ ਨੂੰ ਵੀ ਬਹੁਤ ਪਿਆਰ ਦਿੱਤਾ ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ ਇਹ ਜਿਹੜਾ ਜਦਾ ਦਿਖਾਇਆ ਗਿਆ ਕਿ ਚਾਹੇ ਕਿੰਨਾ ਮਰਜੀ ਜੋ ਵੀ ਰਿਲੇਸ਼ਨ ਹੈ ਸਹੇਲੀਆਂ ਵੀ ਜੋ ਵੀ ਹੁਣ ਬਟ ਜੋ ਬਟਾਣਾ ਭਰਾਵਾਂ ਦਾ ਆਪਸ ਵਿੱਚ ਪਿਆਰ ਹੁੰਦਾ ਫੈਮਿਲੀ ਰਿਲੇਸ਼ਨਸ ਹੁੰਦੇ ਆ ਉਹ ਬਹੁਤ ਵੱਡੀ ਚੀਜ਼ ਹੁੰਦੀ ਆ ਸਮਾਜਿਕ ਫਿਲਮ ਹੈ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀ ਇਮੋਸ਼ਨਸ ਦੀ ਉਹਨਾਂ ਦੀ ਫੀਲਿੰਗਸ ਦੀ ਉਹ ਕੀ ਫੀਲ ਕਰਦੀਆਂ ਔਰ ਸਿਰਫ ਔਰਤਾਂ ਦੀ ਨਹੀਂ ਮਰਦਾਂ ਦੀ ਵੀ ਕਹਾਣੀ ਹੈ ਇਹ ਤਾਂ ਗੁਰੂ ਘਰ ਹੈ ਜੀ ਇੱਕ ਟਾਈਮ ਆ ਜਾਂਦਾ ਤਾਂ ਬਾਕੀ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਮੈਨੂੰ ਮੈਨੂੰ ਫਿਲਮਾਂ ਸ਼ੂਟਿੰਗ ਦਾ ਸਭ ਕੁਝ ਭੁੱਲ ਜਾਂਦਾ ਇੱਕੋ ਵਾਰ ਯਾਦ ਆਉਂਦਾ ਬਾਏ ਗੁਰੂ ਸੋ ਇੱਕ ਤੋਂ ਜ਼ਿਆਦਾ ਪਵਿੱਤਰ ਜਗ੍ਹਾ ਹੋਰ ਕੋਈ ਹੋ ਹੀ ਨਹੀਂ ਸਕਦੀ करके प्लीज बोलो मैडम फिल्म मारी रही कहना चाहूंगे बड़ा एक कहना चाहूंगी की सात तारीख नो फिल्म रिलीज हो रही है बड़ा करारा पूजना ਅਰਬ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ ਲੋਕਾਂ ਨੇ ਬਹੁਤ ਪਿਆਰ ਦਿੱਤਾ ਗਾਣਿਆਂ ਨੂੰ ਵੀ ਬਹੁਤ ਪਿਆਰ ਦਿੱਤਾ ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ ਜ਼ਰੂਰ ਦੇਖਣ ਜੀ ਇਹ ਫਿਲਮ ਤਾਂ ਜੀ ਇਹ ਇੱਕ ਸਮਾਜਿਕ ਫਿਲਮ ਹੈ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀ ਇਮੋਸ਼ਨਸ ਦੀ ਉਹਨਾਂ ਦੀ ਫੀਲਿੰਗਸ ਦੀ ਉਹ ਕੀ ਫੀਲ ਕਰਦੀਆਂ ਔਰ ਸਿਰਫ ਔਰਤਾਂ ਦੀ ਨਹੀਂ ਇਹ ਮਰਦਾਂ ਦੀ ਵੀ ਕਹਾਣੀ ਹੈ ਮੈਨੂੰ ਲੱਗਦਾ ਹੈ ਕਿ ਜਿਹੜਾ ਵੀ ਬੰਦਾ ਇਹ ਫਿਲਮ ਦੇਖੇਗਾ ਉਹਨਾਂ ਦੇ ਰਿਸ਼ਤਿਆਂ 'ਚ ਸੁਧਾਰ ਹੋਏਗਾ ਔਰ ਕਾਮੇਡੀ ਬਹੁਤ ਅੱਛੀ ਹੈ ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੈ ਇਦੇ ਵਿੱਚ ਗਾਣੇ ਐ ਜਿੱਦਾਂ ਪੰਜਾਬੀ ਕਲਚਰ ਐ ਉਹਦੇ ਅਲਾਵਾ ਹਰ ਉਹ ਚੀਜ਼ ਐ ਜਿਹੜਾ ਇੱਕ ਪੰਜਾਬੀ ਫਿਲਮ ਦੇਖਣ ਜਾਂਦਾ ਤਾਂ ਕਹਿੰਦਾ ਕਿ ਮੇਰੇ ਪੈਸੇ ਵਸੂਲ ਹੋ ਗਏ ਮੈਡਮ ਇਹਦੇ ਵਿੱਚ ਸਾਰੇ ਹੀ ਹੀਰੋ ਕੋਈ ਨਹੀਂ ਹੈਗਾ ਜੀ ਅਸੀਂ ਦੇਖੋ ਜੀ ਇਸ ਕਹਾਣੀ ਦੀ ਜਿਹੜਾ ਸਬਜੈਕਟ ਐ ਉਹ ਹੀ ਹੀਰੋ ਐ ਅੱਜ ਕੱਲ ਉਹ ਨਹੀਂ ਚੱਲਦਾ ਕਿ ਹੀਰੋ ਹੀਰੋਇਨ ਵਿਲਨ ਉਹ ਵਰੀਆਂ ਫਿਲਮਾਂ ਨਹੀਂ ਚੱਲਦੀਆਂ ਅੱਜ ਕੱਲ ਲੋਕ ਇੰਟੈਲੀਜੈਂਟ ਹੋ ਗਏ ਆ ਉਹਨਾਂ ਨੂੰ ਉਹ ਸਬਜੈਕਟ ਚਾਹੀਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਣ ਤਾਂ ਇਹ ਫਿਲਮ ਜਿਹੜੀ ਹੈਗੀ ਆ ਲੋਕਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਔਰ ਸਾਡੀ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਹੀ ਹੀਰੋ ਹੈ অলਰੈਡੀ ਇਹ ਫਿਲਮ ਹੈ ਟੈਕ ਮਰਾਠੀ ਚ ਫਿਲਮ ਬਣ ਚੁੱਕੀ ਹੈ ਜਿਨੇ ਕਰੋੜਾਂ ਦਾ ਬਿਜ਼ਨਸ ਕੀਤਾ ਹੈ ਔਰ ਸੇਮ ਫਿਲਮ ਜਿਹੜੀ ਹੈ ਪ੍ਰਵੀਨ ਜੀ ਨੇ ਡਾਇਰੈਕਟ ਕੀਤੀ ਹੈ ਤੇ ਅਮਨ ਜੀ ਇਹਦੇ ਡਾਇਰੈਕਟਰ রাইਟਰ ਨੇ ਸਾਡੀ ਜਿਹੜੇ ਪ੍ਰੋਡਿਊਸਰ ਨੇ ਉਹ ਮਾਧੂਰੀ ਜੀ ਹੈਗੇ ਉਹਨਾਂ ਨੇ ਹੀ ਉਹ ਮਰਾਠੀ ਫਿਲਮ ਬਣਾਈ ਸੀ ਔਰ ਬਹੁਤ ਚੰਗੀ ਸੀ ਦਰਸ਼ਕਾਂ ਨੂੰ ਤੇਹੀ ਕਹਿਣਾ ਚਾਹੁੰਦੀ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਸਾਰੀਆਂ ਐਕਟਰਸ ਇਸ ਅਤੇ ਬਹੁਤ ਸੋਹਣੀਆਂ ਸੋਹਣੀਆਂ ਤੇ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇੱਕ ਅੱਛੀ ਫਿਲਮ ਬਣੇ ਮੈਂ ਹਰ जोड ਕੇ ਅਪੀਲ ਕਰੂੰਗੀ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖਣ ਜਾਣਾ और मेरा वादा है कि इस फिल्म चीज बिल्कुल निराश नहीं होती जी की सुनिया डायरेक्ट की प्रवीन जी ने मैडम जी पहन ही भैं मैडम जी याद आ जी फिर मैडम दिया भैन मिलकर ਆਰੇ ਨਾਲ ਫਿਰ ਕਿੱਦਾਂ ਪਾਉਂਦੀ ਆ ਤੇ ਕਹਿੰਦੇ ਨਾ ਖੂਨ ਖੂਨ ਨੂੰ ਪਛਾਣਦਾ ਹੁੰਦਾ ਚਾਹੇ ਸਾਡੇ ਵਿੱਚ ਜਿੰਨੇ ਮਰਜ਼ੀ ਮਨ ਮਟਾਵ ਹੋਣ ਭੈਣਾਂ ਜਦੋਂ ਆਪਸ ਦੇ ਵਿੱਚ ਮਿਲ ਜਾਨੀਆਂ ਤੇ ਫਿਰ ਵੱਡੇ ਵੱਡੇ ਕੰਪੀਟੀਸ਼ਨ ਸਰ ਕਰ ਜਾਨੀਆਂ ਥੰਮ ਬਣ ਕੇ ਖੜੀਆਂ ਹੋ ਜਾਨੀਆਂ ਸਾਰੀਆਂ ਭੈਣਾਂ ਇਹਦੇ ਵਿੱਚ ਜਿਆਦਾ ਦਿਖਾਇਆ ਗਿਆ ਕਿ ਚਾਹੇ ਕਿੰਨਾ ਮਰਜ਼ੀ ਜੋ ਵੀ ਰਿਲੇਸ਼ਨ ਹੈ ਸਹੇਲੀਆਂ ਵੀ ਜੋ ਵੀ ਹੋਣ ਪਰ ਜੋ ਭੈਣਾਂ ਆ ਭਰਾਵਾਂ ਦਾ ਆਪਸ ਚ ਪਿਆਰ ਹੁੰਦਾ ਫੈਮਿਲੀ ਰਿਲੇਸ਼ਨਸ ਹੁੰਦੇ ਆ ਉਹ ਬਹੁਤ ਵੱਡੀ ਚੀਜ਼ ਹੁੰਦੀ ਆ ਜੋ ਤੜਾ ਖੂਨ ਤੁਹਾਨੂੰ ਬੁਲਾਉਂਦਾ ਤੁਸੀਂ ਨਾਲ ਖੜੇ ਹੋ ਜੰਨੇ ਥੰਮ ਬਣੇ। ਬਹੁਤ ਲੰਬੇ ਸਮੇਂ ਬਾਅਦ ਤੁਸੀਂ ਆਇਓ ਫਿਲਮਾਂ ਦੇ ਵਿੱਚ ਐਕਚੁਅਲੀ ਮੈਨੂੰ ਇਦਾਂ ਦੀ ਫਿਲਮ ਦੀ ਜ਼ਰੂਰਤ ਸੀ ਕਿ ਜਿਹਦੇ ਵਿੱਚ ਮੈਨੂੰ ਕੁਝ ਕਰਨ ਨੂੰ ਮਿਲੇ ਤੇ ਮੈਨੂੰ ਲੱਗਦਾ ਕਿ ਮੇਰੀ ਇਹ ਵਾਲੀ ਖੋਜ ਪੂਰੀ ਹੋ ਗਈ ਇਹ ਬੜਾ ਕੈਰੈਕਟਰ ਮੈਨੂੰ ਜਿਹੜਾ ਮਿਲਿਆ ਬਹੁਤ ਵਧੀਆ ਕੈਰੈਕਟਰ ਹੈ ਸਿਵਾਏ ਗੁਰੂਗੇ ਅਰਦਾਸ ਕਰਦੇ ਆ ਕਿ ਇਹ ਫਿਲਮ ਲੋਕੀ ਬਹੁਤ ਦੇਖਣ ਬਹੁਤ ਪਸੰਦ ਕਰਨ ਕਿਉਂਕਿ ਬਹੁਤ ਵਧੀਆ ਫਿਲਮ ਹੈ ਔਰ ਵਧੀਆ ਸਾਡੇ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਫਿਲਮ ਮੈਂ ਨੇ ਕਿ USB ਸਾਡਾ ਗਿੱਧਾ ਤੇ 뮤직 ਹੈ ਔਰ ਰਿਲੇਸ਼ਨਸ਼ਿਪਸ ਚਲੋ ਭੈਣ ਜੀ ਆਓ